ਭਾਜੀ, ਭਾਜੀ, ਪਿੱਛੇ।
डेंटिस्ट से सबसे ज़्यादा डर लगता है बच्चों को, मुझे भी लगता है।
मुझे भी दिखाया था that day I for my daughter, how to actually do it.
अच्छा।
ये इससे मेडिसिन देके स्टॉप।
दोनों साइड ਦੇ ਪੀਓਪੀ ਕਾਸਟ? ਹਾਂਜੀ, ਕਾਸਟ ਲੈ ਕੇ ਫਿਰ ਉਹਦੇ ਅੰਦਰ ਜੋ ਵੀ ਪਾਰਟ
ਲਾਸਟ ਸੇਮ ਉਸੇ ਤਰੀਕੇ से और
या फिर कुछ
ਫਿਟਮੈਂਟ ਚਾਹੀਦਾ ਤਾਂ ਅਗੇਨ it will be
ਅਸੀਂ ਆਪਣੇ ਕਿਸੇ ਸੀਐਸਆਰ ਉਪਰਾਲੇ 'ਚ ਰੋਪੜ ਦੇ ਵਿੱਚ ਆ ਕੇ ਇਹ ਕੈਂਪ ਲਗਾ ਸਕੀਏ। ਮੈਂ ਵਿਸ਼ੇਸ਼ ਰੂਪ ਵਿੱਚ ਭਾਰਤ ਵਿਕਾਸ ਪਰਿਸ਼ਦ ਤੇ ਬਾਬਾ ਜਸਵੰਤ ਸਿੰਘ ਡੈਂਟਲ ਕਾਲਜ, ਇਹ ਦੋਨੋਂ ਇੰਸਟੀਚਿਊਟ, ਉਹਨਾਂ ਦੀ ਸਾਰੀ ਟੀਮ, ਸਮੁੱਚੀ ਟੀਮ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਪਿਛਲੇ ਕਈ ਦਿਨਾਂ ਤੋਂ ਸਾਡੇ ਨਾਲ ਇਸ ਚੀਜ਼ ਤੇ ਤਾਲਮੇਲ ਕਰਦੇ ਹੋਏ ਇਹ ਕੈਂਪ ਨੂੰ ਅੱਜ ਲਗਾਉਣ ਦੇ ਕੀਤਾ ਗਿਆ। ਮੈਂ
ਦੇ ਮਾਧਿਅਮ, ਉਹਨਾਂ ਦੇ ਜ਼ਰੀਏ ਜਿਹੜਾ ਕਿ ਇੱਥੇ ਅੱਜ ਇਹ ਕੈਂਪ ਲਗਾਇਆ ਗਿਆ। ਸੋ ਦਿਵਿਆਂਗ ਜਿਹੜੇ ਕਿ ਸਾਡੇ, ਜਿਨ੍ਹਾਂ ਨੂੰ
ਮੋਡਿਊਲਰ ਹੈ, ਬਲਾਸਟ ਹੋਤਾ ਹੈ, ਐਜ਼ it is ਉਹ ਆ ਜਾਏਗਾ, ਕਾਸਟ ਕੋਈ ਵੀ ਕੋਟਿੰਗ।
ਵਿਕਾਸ ਪਰਿਸ਼ਦ ਦੇ ਸਹਿਯੋਗ ਨਾਲ ਅਤੇ ਬਾਬਾ ਜਸਵੰਤ ਸਿੰਘ ਡੈਂਟਲ ਕਾਲਜ ਦੇ ਸਹਿਯੋਗ ਨਾਲ ਜਿਹੜਾ ਉਹ ਕੈਂਪ ਇੱਥੇ ਅੱਜ ਲਗਾਇਆ ਗਿਆ। ਸੋ ਮੈਂ ਅੱਜ ਫਿਰ ਵਿਸ਼ੇਸ਼ ਤੌਰ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਮੈਂ ਸਾਡੇ ਆਦਰਨੀਯ
ਅੱਜ ਦਾ ਕੈਂਪ ਅਸੀਂ ਡਿਸਟ੍ਰਿਕਟ ਰੂਪਨਗਰ ਦੇ ਵਿੱਚ ਡੀਸੀ ਸਾਹਿਬ ਦੀ ਅਗਵਾਈ ਸ਼੍ਰੀ ਵਰਜਿਤ ਵਾਲੀਆ ਜੀ ਦੇ ਨਾਲ ਔਰ ਭਾਰਤ ਵਿਕਾਸ ਪਰਿਸ਼ਦ, ਰੈੱਡ ਕਰਾਸ ਰੂਪਨਗਰ, ਬਾਬਾ ਜਸਵੰਤ ਸਿੰਘ ਡੈਂਟਲ ਕਾਲਜ ਨਾਲ ਲਗਾਇਆ ਹੈ। ਇਹ ਜਿਹੜਾ ਕੈਂਪ ਹੈ, ਸਾਡੇ ਕੰਪਨੀ ਦੇ ਵਾਈਸ ਚੇਅਰਮੈਨ ਸ਼੍ਰੀ ਸਚਿਤ ਜੈਨ ਜੀ ਦਾ ਇੱਕ ਮੁੱਖ ਪ੍ਰੋਜੈਕਟ ਹੈ, ਜਿਹੜਾ ਕਿ ਅਸੀਂ ਵਰਤਮਾਨ ਦੇ ਪ੍ਰੋਜੈਕਟ ਸਵੱਛ ਸਮਾਜ ਦੇ ਅੰਦਰ ਚਲਾਉਂਦੇ ਹਾਂ, ਜਿਹਦੇ ਵਿੱਚ ਅਸੀਂ ਚਾਹੁੰਦੇ ਹਾਂ ਕਿ ਸਾਰੇ ਲੋਕਾਂ ਨੂੰ, ਵਿਕਲਾਂਗ ਭਾਈ ਬਹਿਨਾਂ ਨੂੰ, ਜਿਹਨੂੰ ਵੀਲ ਚੇਅਰ ਚਾਹੀਦੀ ਹੈ, ਜਿਹਦੇ ਕੋਈ ਆਰਟੀਫਿਸ਼ੀਅਲ ਲਿੰਬ ਲੱਗਣਾ ਹੈ, ਉਹ ਫ੍ਰੀ ਆਫ ਕਾਸਟ ਲੱਗ ਜਾਏ। ਇਹ ਉਪਰਾਲਾ ਅਸੀਂ ਪੂਰੇ ਪੰਜਾਬ ਵਿੱਚ ਚਲਾ ਰਹੇ ਹਾਂ ਔਰ ਉਮੀਦ ਕਰਦੇ ਹਾਂ ਕਿ ਇਹ ਸਾਰੀ ਸਰਕਾਰ ਦਾ ਸਹਿਯੋਗ ਦੇ ਨਾਲ ਅਸੀਂ ਇਹ ਪੂਰੇ ਪੰਜਾਬ ਦੇ ਵਿੱਚ ਅੱਛੀ ਤਰ੍ਹਾਂ ਕਰ ਸਕਾਂਗੇ, ਹਰ ਲੋੜਵੰਦ ਬੰਦੇ ਨੂੰ ਆਰਟੀਫਿਸ਼ੀਅਲ ਲਿੰਬ ਪ੍ਰੋਵਾਈਡ ਕਰ ਸਕਾਂਗੇ। ਇਹਦੇ ਲਈ ਅਸੀਂ ਧੰਨਵਾਦ ਕਰਦੇ ਹਾਂ ਐਡਮਿਨਿਸਟ੍ਰੇਸ਼ਨ ਸੰਗਰੂਰ ਉਹਦਾ, ਰੂਪਨਗਰ ਦਾ।
ਸਰ, ਅੱਜ ਦਾ ਇਹ ਸ਼ਿਵਰ ਲਗਾਇਆ ਗਿਆ ਸਰ, ਕੈਂਪ ਲਗਾਇਆ ਸਰ।
ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੁਆਰਾ ਜਿਹੜੀ ਰੈੱਡ ਕਰਾਸ ਸੁਸਾਇਟੀ ਚਲਾਈ ਜਾਂਦੀ ਹੈ, ਅਸੀਂ ਤਾਲਮੇਲ ਕੀਤਾ ਵਰਧਮਾਨ ਸਪੈਸ਼ਲ ਸਟੀਲਸ, ਜਿਹਨੂੰ ਸਚਿਨ ਜੈਨ ਜੀ ਹੈੱਡ ਕਰਦੇ ਨੇ, ਤੇ ਨਾਲ ਹੀ ਦੋ ਸੰਸਥਾਵਾਂ, ਭਾਰਤ ਵਿਕਾਸ ਫਾਊਂਡੇਸ਼ਨ ਤੇ ਨਾਲ ਬਾਬਾ ਜਸਵੰਤ ਸਿੰਘ ਜੀ ਡੈਂਟਲ ਕਾਲਜ, ਸਾਰਿਆਂ ਦੇ ਤਾਲਮੇਲ ਦੇ ਨਾਲ ਇੱਕ ਸਪੈਸ਼ਲ ਕੈਂਪ ਅੱਜ ਉਲੀਕਿਆ ਗਿਆ, ਜਿਹਦੇ ਵਿੱਚ ਸਾਡੇ ਜਿੰਨੇ ਵੀ ਸਪੈਸ਼ਲੀ ਏਬਲਡ ਭੈਣ ਭਰਾ ਨੇ, ਸਾਡੇ ਦਿਵਿਆਂਗਜਨ ਨੇ, ਉਹਨਾਂ ਵਾਸਤੇ ਕਰਾਫਟਡ, ਸਪੈਸ਼ਲੀ ਮੇਡ, ਉਹਨਾਂ ਦੇ ਸਾਈਜ਼ ਦੇ ਮੁਤਾਬਕ, ਉਹਨਾਂ ਦੀ ਜ਼ਰੂਰਤ ਦੇ ਮੁਤਾਬਕ ਕਸਟਮ ਮੇਡ ਆਰਟੀਫੀਸ਼ੀਅਲ ਲਿੰਬਸ ਉਹਨਾਂ ਨੂੰ ਪ੍ਰਦਾਨ ਕੀਤੇ ਜਾਣਗੇ, ਬਿਲਕੁਲ ਫ੍ਰੀ ਆਫ ਕਾਸਟ। ਇਸ ਮੁਹਿੰਮ ਦੇ ਅੰਦਰ ਅਸੀਂ ਨਾਲ ਹੀ ਵੀਲ ਚੇਅਰਸ ਤੇ ਜਿਸ ਤਰ੍ਹਾਂ ਦੀ ਵੀ ਸਪੋਰਟ ਉਹਨਾਂ ਨੂੰ ਚਾਹੀਦੀ ਹੈਗੀ, ਭਾਵੇਂ ਕੋਈ ਮੈਡੀਕਲ ਸਪੋਰਟ ਹੈ, ਉਹ ਸਾਰੀ ਅਸੀਂ ਪ੍ਰੋਵਾਈਡ ਕਰਾ ਰਹੇ ਹਾਂ।
ਦੁਖੀ ਭੈਣ ਭਰਾਵਾਂ ਦੇ ਸੱਚੇ ਹਮਦਰਦ ਪੰਡਿਤ ਰਾਧੇ ਸ਼ਾਮ ਜੋਤਿਸ਼। ਹਰ ਸਮੱਸਿਆ ਦਾ ਸਮਾਧਾਨ ਘਰ ਬੈਠੇ ਗਰੰਟਡ ਕਰਵਾਓ। ਸਮੱਸਿਆ ਜਿਵੇਂ ਲਵ ਮੈਰਿਜ, ਕੀਤਾ ਕਰਾਇਆ, ਨੌਕਰੀ, ਕਾਰੋਬਾਰ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਵਿੱਚ ਪੀਆਰ ਚ ਰੁਕਾਵਟ।
ਪਹਿਲਾਂ ਮੇਰੇ ਲਵ ਮੈਰਿਜ ਨੂੰ ਲੈ ਕੇ ਕਿਤੇ ਵੀ ਕੋਈ ਕੰਮ ਨਹੀਂ ਬਣ ਰਿਹਾ ਸੀ। ਬਹੁਤ ਬਾਬਿਆਂ ਕੋਲ ਧੱਕੇ ਖਾਏ, ਕਿਤੇ ਕੋਈ ਕੰਮ ਨਹੀਂ ਬਣਿਆ। ਫਿਰ ਮੈਨੂੰ ਕਿਸੇ ਨੇ ਪੰਡਿਤ ਰਾਧੇ ਸ਼ਾਮ ਜੋਤਿਸ਼ ਬਾਰੇ ਦੱਸਿਆ ਤੇ ਅੱਜ ਦੇਖੋ, ਮੈਂ ਆਪਣੇ ਵਿਵਾਹਿਕ ਜੀਵਨ ਦੇ ਵਿੱਚ ਬਹੁਤ ਖੁਸ਼ ਹਾਂ। ਜੇਕਰ ਤੁਹਾਡੀ ਵੀ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਹੈ, ਤਾਂ ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ।
ਹਰ ਜਗ੍ਹਾ ਤੋਂ ਧੋਖਾ ਖਾ ਚੁੱਕੇ ਦੁਖੀ ਭੈਣ ਭਰਾ ਇੱਕ ਵਾਰ ਜ਼ਰੂਰ ਫੋਨ ਕਰੋ। ਇਹਨਾਂ ਦਾ ਨੰਬਰ ਹੈ 9814216669।